ਜਿੱਥੇ ਇੱਥੇ ਨੇ ਚੈੱਕ ਕੀਤਾ ਉਹਦੇ ਲਿਮਟਾਂ ਦੇ ਵਿੱਚ ਏਹਰ-ਫੇਰ ਕੀਤਾ ਹੋਇਆ ਤੇ ਇਹਨਾਂ ਨੇ ਫਿਰ ਸ਼ਾਮ ਨੂੰ ਸਾਨੂੰ ਦੱਸਿਆ ਵੀ ਇਹ ਤਾਂ ਗਾਹਾਂ ਬਹੁਤ ਜਾਂਚ ਦਾ ਵਿਸ਼ਾ ਹੈਗਾ ਵੀ ਬਹੁਤ ਵੱਡੀ ਪੱਧਰ ਤੇ ਹੋਈ ਹੈ ਚਲੋ ਅਸੀਂ ਉਹ ਦੇਖ ਕੇ ਜੋ ਸਾਡੇ ਧਿਆਨ 'ਚ 90 ਕਰੋੜ ਰੁਪਇਆ ਆਇਆ ਅਸੀਂ ਜਾ ਕੇ ਸਾਬ ਨੂੰ ਮਿਲ ਕੇ 24 ਘੰਟਿਆਂ 'ਚ ਜੇਫ ਆਰ ਕਰਾਤੀ ਕਰਾ ਕੇ ਤੇ ਉਦੋਂ ਮਗਰੋਂ ਜਾਂਚ ਚੱਲ ਰਹੀ ਹੈ ਜੀ ਹੁਣ ਅਸੀਂ 1 ਕਰੋੜ 39 ਲੱਖ ਤੇ ਪਹੁੰਚ ਚੁੱਕੇ ਹਾਂ ਇਹ ਹਜੇ ਵੀ ਜਾਂਚ ਚੱਲਦੀ ਆ ਚਾਰ ਸੁੱਤੀਆਂ ਆ ਗਈਆਂ ਪਹਿਲਾਂ ਤਾਂ ਮੈਂ ਸਾਰੀ ਪ੍ਰੈਸ ਦਾ ਧੰਨਵਾਦ ਕਰਦਾ ਇੱਥੇ ਸਾਡੇ ਪਹੁੰਚਣ ਤੇ ਇਹ ਆਖਦਾ ਮਸਲਾ ਤਾਂ ਇਹ ਇੱਥੇ ਨਾ ਪਹਿਲਾਂ ਜੋ ਬੈਂਕ ਦੇ ਵਿੱਚ ਮੈਨੇਜਰ ਤੇ ਉਹ ਇੱਕੋ ਹੀ ਸੀਟ ਤੇ ਕੋਈ 25 ਸਾਲ ਦਾ ਕੋਈ 26 ਸਾਲ ਦਾ ਕੋਈ 29 ਸਾਲ ਸਾਰੀ ਸਰਵਿਸ ਇੱਕ ਸੀਟ ਤੇ ਉਹ ਚੱਲ ਰਹੇ ਸੇ ਸਾਡਾ ਜਿਹੜਾ ਬੋਰਡ ਬਣਿਆ ਹੈ 19 ਸਾਲਾਂ ਮਗਰੋਂ ਬਣਿਆਗਾ ਪਹਿਲਾਂ ਇੱਥੇ 19 ਸਾਲ ਬੋਰਡ ਨਹੀਂ ਬਣਿਆ ਹੈਗਾ ਜਦੋਂ ਬੋਰਡ ਬਣਦੇ ਮਗਰੋਂ ਪਿਛਲੀ 7 ਤਰੀਕ ਨੂੰ ਮੈਂ ਚੇਅਰਮੈਨ ਬਣਿਆਗਾ ਤੇ ਉਹ اسی ਬੋਰਡ ਦੇ ਵਿੱਚ ਏਜੰਡਾ ਲਿਆਂਦਾ ਵੀ ਜਿਹੜੇ 5 ਸਾਲ ਦੇ ਇੱਕ ਸੀਟ ਤੇ ਬੈਠੇ ਨੇ ਉਹ ਏਜੰਡੇ ਏਜੰਡੇ ਚ ਲਿਆ ਕੇ ਪਾਸ ਕੀਤਾ ਵੀ ਉਹਨਾਂ ਨੇ ਸਾਰੀਆਂ ਬਦਲੀਆਂ ਕੀਤੀਆਂ ਜਾਣਾਂ 3 ਸਾਲਾਂ ਕੀਤਾ 5 ਸਾਲਾਂ ਦਾ ਪਹਿਲਾਂ ਅਸੀਂ ਬਦਲੀਆਂ ਕੀਤੀਆਂ ਨੇ ਜੀ ਉਹ ਬਦਲੀਆਂ ਦੇ ਵਿੱਚ ਜਿਹੜੇ ਸੀ ਇਹ ਬਦਲੇ ਜਿਹੜੇ ਬੈਠੇ ਤੇ ਉਹਨਾਂ ਦੀ ਸੀਟਾਂ ਤੇ ਉੱਥੇ ਨਵੇਂ ਮੈਨੇਜਰ ਜਾ ਕੇ ਦੁਜੀ ਲੱਗੇ ਉਹ ਨੇ ਇਹ ਜਾ ਕੇ ਇਸ ਬ੍ਰਾਂਚ ਦੇ ਵਿੱਚ 27 ਸਾਲ ਦੀ ਸਰਵਿਸ ਕੀਤੀ ਇਹਦੀ ਇਹ ਜਾ ਕੇ ਉਹ ਜਾ ਕੇ ਮੈਨੇਜਰ ਨੇ ਜਾ ਕੇ ਚੈੱਕ ਕੀਤਾ ਪਹਿਲੀ ਸਟਾਰਟਿੰਗ ਦੇ ਵਿੱਚ ਹੀ ਉਹਨੂੰ ਉੱਥੇ ਪਹਿਲੀ ਅੰਤਾਈਆਂ ਆਈਆਂ ਉਹਦੇ ਵਿੱਚ ਕਪੜੇ ਦੀਆਂ ਉਹਨਾਂ ਨੇ ਮੈਨੂੰ ਵੀ ਫੋਨ ਕੀਤਾ ਐਮ ਡੀ ਸਾਹਿਬ ਨੂੰ ਫੋਨ ਕੀਤਾ ਉਹਨਾਂ ਨੇ ਵੀ ਇਹ ਤਾਂ ਜੀ ਇੱਥੇ ਕਿੱਥੇ ਦੀ ਗੱਲ ਕਰਦੇ ਹੋ ਤੁਸੀਂ ਇਹ ਚੀਮਾ ਹੈ ਚੀਮਾ ਬਣਾ ਦੇ ਵਿੱਚ ਨਵੇਂ ਮੈਨੇਜਰ ਕੌਣ ਸੀ ਜਿਹਨਾਂ ਨੇ ਜੁਆਇਨ ਕੀਤਾ ਉਹ ਆਪਣੇ ਗੁਰਵਿੰਦਰ ਸਿੰਘ ਨੇ ਨਹੀਂ ਨਹੀਂ ਗੁਰਵਿੰਦਰ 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 ਸਿੰਘ ਦੀਪਿੰਦਰ ਦੀਪਿੰਦਰ ਨਾ ਗੁਰਵਿੰਦਰ ਦਾ ਪਹਿਲਾਂ ਤੇ ਜਿਹੜਾ ਮੋਲਜਮਨ ਦਵਿੰਦਰ ਸਿੰਘ ਹੈ ਨਾ ਦੀਪਿੰਦਰ ਉਹ ਹੀ ਜਦੋਂ ਜਾ ਕੇ ਉਹਨਾਂ ਨੇ ਸਾਨੂੰ ਦੱਸਿਆ ਤਾਂ ਅਸੀਂ ਇੱਥੇ ਟੀਮ ਬਣਾ ਕੇ ਭੇਜਤੀ ਅਥੇ ਚਾਰ ਮੈਨੇਜਰਾਂ ਸੀ ਸੀਨੀਅਰ ਮੈਨੇਜਰ ਗਰਮੇਲ ਸਿੰਘ ਨੇ ਨਾਲ ਸਾਰੇ ਮੈਨੇਜਰਾਂ ਦੀ ਟੀਮ ਬਣਾ ਕੇ ਭੇਜਿਆ ਜਿਹਨਾਂ ਜਾ ਕੇ ਉਹਨਾਂ ਨੇ ਚੈੱਕ ਆ ਕੀਤਾ ਉਹਦੇ ਵਿੱਚ ਗਾਹਾਂ ਨਤਾਈਆਂ ਬਹੁਤ ਵੱਡੀਆਂ ਆਈਆਂ ਜਿੱਥੇ ਇੱਥੇ ਨੇ ਚੈੱਕ ਕੀਤਾ ਉਹਦੇ ਲਿਮਟਾਂ ਦੇ ਵਿੱਚ ਘੇਰਫੇਰ ਕੀਤਾ ਹੋਇਆ ਤੇ ਇਹਨਾਂ ਨੇ ਫਿਰ ਸ਼ਾਮ ਨੂੰ ਸਾਨੂੰ ਦੱਸਿਆ ਵੀ ਇਹ ਤਾਂ ਗਾਹ ਬਹੁਤ ਜਾਂਚ ਦਾ ਵਿਸ਼ਾ ਹੈਗਾ ਇਹ ਬਹੁਤ ਵੱਡੀ ਪੱਧਰ ਤੇ ਹੋਈ ਹੈ ਚਲੋ ਅਸੀਂ ਉਹ ਦੇਖ ਕੇ ਜਦੋਂ ਸਾਡੇ ਧਿਆਨ 'ਚ 90 ਕ ਲੱਖ ਰੁਪਇਆ ਆਇਆ ਅਸੀਂ ਜਾ ਕੇ ਐਸਐਸਪੀ ਸਾਹਿਬ ਨੂੰ ਮਿਲ ਕੇ 24 ਘੰਟਿਆਂ 'ਚ ਜੇਫਆਈਆਰ ਕਰਾਤੀ ਕਰਾ ਕੇ ਤੇ ਉਹਦੋਂ ਮਗਰੋਂ ਜਾਂਚ ਚੱਲ ਰਹੀ ਹੈ ਜੀ ਹੁਣ ਅਸੀਂ 1 ਕਰੋੜ 39 ਲੱਖ ਤੇ ਪਹੁੰਚ ਚੁੱਕੇ ਹਾਂ ਤੇ ਹਜੇ ਵੀ ਜਾਂਚ ਚੱਲਦੀ ਹੈ ਚਾਰ ਛੁੱਟੀਆਂ ਆ ਗਈਆਂ ਕਿ ਆ ਸੋਮਵਾਰ ਫੇਸਟਾਰਟ ਦਾ ਇਹ ਜਾਂਦੀ ਇਸ ਦਾ ਵੀ ਲੰਮਾ ਸਮਾਂ ਉੱਥੇ ਬੈਠਣ ਦਾ ਕਾਰਨ ਬਣਿਆ ਇਹ ਬੈਂਕਾਂ ਦੇ ਵਿੱਚ ਹੋਰ ਬੈਂਕਾਂ ਵੀ ਜਿੱਥੇ ਵੀ ਪੰਜ ਸਾਲ ਲੱਗਿਆ ਸਾਡੇ ਮਨ ਇਹ ਸਾਰੇ ਜਾਂਚ ਕਰਾ ਰਹੇ ਹਾਂ ਕੁਝ ਦੀ ਕੋਈ ਵੀ ਹੈ ਇਹ ਜਾਂਚ ਇਹ ਜਾਂਚ ਚੱਲ ਰਹੀ ਹੈ ਜੀ ਹਜੇ ਸਾਨੂੰ ਐਂ ਲੱਗਦਾ ਵੀ ਅੱਗੇ ਵੀ ਬਹੁਤ ਵਧਣ ਦੀ ਸੰਭਾਵਨਾ ਹੈ ਦੀ ਤੇ ਬਾਕੀ ਇਹ ਇੱਥੇ ਤੱਕ ਸਮਝਾਓ ਵੀ ਅਖਰ ਠੱਗੀ ਹੁੰਦੀ ਕਿਵੇਂ ਸੀ ਉਹ ਕਿਵੇਂ ਠੱਗੀ ਹੁੰਦੀ ਸੀ ਉਹ ਠੱਗੀ ਸਾਨੂੰ ਸਾਰੀ ਐਮ.ਡੀ. ਸਾਹਿਬ ਦੱਸ ਦਿੰਦੇ ਨਹੀਂ ਉਹਦੇ ਵਿੱਚ ਐਮ.ਡੀ. ਸਾਹਿਬ ਸਾਨੂੰ ਡੀਟੇਲ ਨਾਲ ਦੱਸ ਦਿੰਦੇ ਨਾ ਉਹਦੇ ਵਿੱਚ ਜਿਨ੍ਹਾਂ ਨੇ ਇਹ ਕਪਲਾ ਕੀਤਾ ਬੈਂਕੇ ਨਾਲ ਉਹਨਾਂ ਦਾ ਨਾਮ ਦੀਪਿੰਦਰ ਸਿੰਘ ਹੈ ਤੇ 2000 ਆਨਵਰਡਸ ਦੀ ਰਿਕਾਰਡ ਉਹਦਾ ਕੱਢਿਆ 2000 ਤੋਂ ਲੈ ਕੇ 2018 ਤੱਕ ਉਹ ਇੱਕ ਵਾਰੀ ਉੱਥੇ ਰਹੇ ਆ ਕਿੰਨੇ ਜੀ ਕਿੰਨੇ 2000 ਤੋਂ ਲੈ ਕੇ 2018 ਤੱਕ ਉਸ ਤੋਂ ਪਹਿਲਾਂ ਦਾ ਵੀ ਰਿਕਾਰਡ ਸਾਨੂੰ ਨਹੀਂ ਲੱਗਿਆ ਬ੍ਰਾਂਚ ਚ ਪਰ ਜਿੰਨਾ ਸਾਨੂੰ ਪਤਾ ਉਹ ਚ 2000 ਤੋਂ ਲੈ ਕੇ 2018 ਤੱਕ ਉਹ ਇੱਕੋ ਬ੍ਰਾਂਚ ਹੀ ਰਹੇ ਆ 2018 ਚ ਉਹਨਾਂ ਦੀ ਬ੍ਰਾਂਚ ਇਮੇਜ ਸੇਮ ਪੋਸਟ ਤੇ ਐਜ਼ ਅ ਬ੍ਰਾਂਚ ਮੈਨੇਜਰ ਮਤਲਬ ਕਿ ਪਹਿਲਾਂ ਉਹ ਪੀਐਨ ਭਰਤੀ ਹੋਏ ਸੀਗੇ ਫਿਰ ਕਲਰਕ ਬਣੇ ਫਿਰ ਅਕਾਊਂਟੈਂਟ ਬਣੇ ਫਿਰ ਅਸਿਸਟੈਂਟ ਮੈਨੇਜਰ ਹੁਣ ਉਹ ਅਸਿਸਟੈਂਟ ਮੈਨੇਜਰ ਆ ਤੇ 2018 ਚ ਇਹਨਾਂ ਦੀ ਬਦਲੀ ਕੀਤੀ ਗਈ ਸੀਗੀ ਕਾਲਾਝੜ ਬ੍ਰਾਂਚ ਦੀ ਉਸ ਟਾਈਮ ਮੈਂ ਹੀ ਇੱਥੇ ਜਿਲ੍ਹਾ ਮੈਨੇਜਰ ਸੀ ਉਸ ਟਾਈਮ ਦੀ ਅਸੀਂ 5 ਸਾਲ ਤੋਂ ਉੱਤੇ ਵਾਲੇ ਕਈ ਬੰਦੇ ਬਦਲੇ ਸੀ ਕਿਹੜੇ ਸਾਲ ਚ ਕੀ ਕਾਲਾਝੜ 2018 ਚ ਜੁਲਾਈ ਚ ਕੀਤੀ ਸੀਗੀ ਤੇ ਉਸ ਤੋਂ ਬਾਅਦ 5 ਕੁ ਮਹੀਨੇ ਉੱਥੇ ਰਹੇ ਉਸ ਤੋਂ ਬਾਅਦ ਦੁਬਾਰਾ ਉੱਥੇ ਚਲੇ ਗਏ ਸੀ ਤੇ ਟੋਟਲ ਸਰਵਿਸ ਇਹਨਾਂ ਦੀ ਯਾਨੀ ਕਿ 24 ਸਾਲ ਦੇ ਲਗਭਗ ਇੱਕੋ ਬ੍ਰਾਂਚ ਦੀ ਆ ਅਲੱਗ-ਅਲੱਗ ਔਦਿਆਂ ਤੇ ਰਹਿੰਦੇ ਹੋਏ ਤੇ ਜ਼ਿਆਦਾਤਰ ਚੀਮੇ ਬ੍ਰਾਂਚ ਹੀ ਰਹੇ ਆ ਤੇ ਉੱਥੇ ਇਹਨਾਂ ਦੀ ਇਲਾਕੇ ਚ ਗੁੱਡਵਿਲ ਬਣ ਗਈ ਸੀ ਬੜਾਂ ਦੇ ਭਰੋਸਾ ਕਰਦੇ ਸੀਗੇ ਤੇ ਸੁਭਾਅ ਵੀ ਵਧੀਆ ਸੀ ਇੱਕ ਦੂਜੇ ਨਾਲ ਗੱਲਬਾਤ ਵੀ ਵਧੀਆ ਕਰਦੇ ਸੀਗੇ ਜਿਸ ਤਰ੍ਹਾਂ ਚੇਅਰਮੈਨ ਸਾਹਿਬ ਨੇ ਦੱਸਿਆ ਵੀ ਬਹੁਤ ਸਾਰੇ ਫਾਰਮਰਸ ਨੂੰ ਜਦੋਂ ਕੋਈ ਆਪਦੀ ਲਿਮਿਟ ਵਧਾਉਣੀ ਹੁੰਦੀ ਆ ਜਾਂ ਕਿਸੇ ਕਾਰਨ ਕਰਕੇ ਆਪਦੀ ਲਿਮਿਟ ਬੰਦ ਕਰਾਉਣੀ ਹੁੰਦੀ ਆ ਉਹ ਆਪਦੇ ਸਾਰੇ ਪੈਸੇ ਭਰ ਕੇ ਬੈਂਕ ਤੋਂ ਨੋਡਿਓ ਸਰਟੀਫਿਕੇਟ ਲੈ ਲੈਂ ਨੋਡਿਊ ਸਰਟੀਫਿਕੇਟ ਲੈ ਕੇ ਉਹ ਆਪਦੇ ਰੈਵਨਿਊ ਡਿਪਾਰਟਮੈਂਟ ਚ ਪਟਵਾਰੀ ਹਲਕਾ ਪਟਵਾਰੀ ਨੂੰ ਦੇ ਦਿੰਦੇ ਆ ਤੇ ਉਹ ਉਹਨਾਂ ਦੀ ਜ਼ਮੀਨ ਫੱਕ ਕਰ ਦਿੰਦੇ ਆ। ਇਹ ਮਸਲੇ ਦਾ ਅਕਾਊਂਟ ਆ ਉਹ ਜ਼ੀਰੋ ਕਰਕੇ ਨਿਲ ਕਰਨਾ ਹੁੰਦਾ ਅਕਾਊਂਟ ਬੰਦ ਕਰਨਾ ਹੁੰਦਾ ਸਿਸਟਮ ਚ ਇਹਨਾਂ ਨੇ ਨੋਡਿਊ ਦੇਣ ਤੋਂ ਬਾਅਦ ਅਕਾਊਂਟ ਜ਼ੀਰੋ ਦਾ ਬੈਲੈਂਸ ਕਰਤਾ ਪਰ ਅਕਾਊਂਟ ਬੰਦ ਨਹੀਂ ਕੀਤਾ ਸਿਸਟਮ ਚ ਤੇ ਲੇਟਰੋਂ ਜਿਹੜੇ ਉਹ ਕਿਉਂਕਿ ਲੋਕਲ ਜਿਆਦਾ ਲੰਮਾ ਸਮਾਂ ਉੱਥੇ ਰਹਿ ਚੁੱਕੇ ਸੀਗੇ ਲੋਕਾਂ ਨਾਲ ਬਣਦੀ ਸੀ ਤੇ ਉਹਨਾਂ ਦੀ ਚੈੱਕ ਬੁੱਕ ਵਗੈਰਾ ਇਹ ਲੈ ਲੈਂਦੇ ਸੀ ਸਾਈਨ ਕਰਾ ਕੇ। ਜਿੰਨੇ ਵੀ ਅਸੀਂ ਹੁਣ ਤੱਕ ਅਕਾਊਂਟ ਟ੍ਰੇਸ ਕੀਤੇ ਆ ਉਹਦੇ ਚੋਂ ਅਮਾਉਂਟਸ ਜ਼ਿਆਦਾ ਟਰਾਂਸਫਰ ਹੋ ਕੇ ਇਹਨਾਂ ਦੀ ਵਾਈਫ ਦੇ ਅਕਾਊਂਟ ਦੇ ਥਰੂ ਇਹਨਾਂ ਦੀ ਬੇਟੀ ਦੇ ਅਕਾਊਂਟ ਚ ਆਈਆਂ ਨੇ ਤੇ ਇਸ ਤਰੀਕੇ ਇਹਨਾਂ ਨੇ ਜਿਹੜੇ ਫਾਰਮਰਸ ਆਫ ਦਾ ਅਕਾਊਂਟ ਬੰਦ ਕਰਾ ਚੁੱਕੇ ਸੀਗੇ ਫੱਕ ਹੋ ਚੁੱਕੀ ਸੀ ਜਿਨ੍ਹਾਂ ਦੀ ਲੈਂਡ ਰੈਵਿਨਿਊ ਚ ਉਹਨਾਂ ਦੇ ਅਕਾਊਂਟ 'ਚ ਜ਼ਿਆਦਾ ਠੱਗੀ ਮਾਰੀ ਆ। ਕ੍ਰੀਨ ਤੇ ਅਗੇਂਸਟ ਉਹਨਾਂ ਨੇ ਲੋਨ ਲਿਆ ਸੀ ਉਹ ਜ਼ਮੀਨ ਤਾਂ ਉਹਨਾਂ ਦੀ ਫੱਕ ਹੋ ਗਈ। ਉਹ ਤਾਂ ਉਹਦੀ ਸਿਕਿਉਰਿਟੀ ਵਾਪਸ ਲੈ ਗਏ। ਰੈਵਿਨਿਊ 'ਚ ਵੀ ਰਿਕਾਰਡ ਆਫ ਦਾ ਉਹ ਆਫ ਦਾ ਫੱਕਰਵਾ ਚੁੱਕੇ ਆ। ਸਾਰੀ ਜਿਹੜੀ ਠੱਗੀ ਆ ਉਹ ਇਸ ਟਾਈਮ ਬੈਂਕਾਂ ਨਾਲ ਵਜਦੀ ਆ ਸਰ ਕਿੰਨੀ ਕੁ ਠੱਗੀ ਹੈ ਇਹ ਜੀ ਹੁਣ ਤੱਕ ਅਸੀਂ ਜਿਹੜਾ ਜਾਂਚ ਦਾ ਵਿਸ਼ਾ ਇਨਵੈਸਟੀਗੇਸ਼ਨ ਟੀਮ ਚੱਲ ਰਹੀ ਆ ਮੈਂ ਖੋਦ ਉੱਥੇ ਦੋ ਦਿਨ ਗਿਆ ਆ ਮੈਂ ਨਾਲ ਹੀ ਜਾ ਕੇ ਟੀਮ ਦੇ ਚੈੱਕ ਕੀਤਾ ਤੇ ਸਾਡੇ ਕੋਲ ਜਿਹੜੀ ਕਿ ਜੋ ਇਸ ਟਾਈਮ ਤੱਕ ਫਿਗਰ ਆਈ ਆ ਉਹ ਹੁਣ 1 ਕਰੋੜ 39 ਲੱਖ 13000 ਦੀ ਆ ਇਸ ਟਾਈਮ ਤੇ ਫਰਦਰ ਓਨਿਵੈਸਟੀਗੇਸ਼ਨ ਜਿੱਦਾਂ ਜਿੱਦਾਂ ਚੱਲ ਰਹੀ ਆ ਉਮੀਓ ਮੇਰੇ ਕੋਲ ਕੇ ਰਿਕਾਰਡ ਬਹੁਤ ਪਿੱਛੇ ਤੱਕ ਚੈੱਕ ਕੀਤਾ ਜਾਣਾ। ਖਾਤੇ ਤੁਸੀਂ ਸਰਚ ਕਰ ਰਹੇ ਨੇ ਮੈਨੂੰ ਲੱਗਦਾ ਅਜੇ ਤੱਕ 16 ਖਾਤੇ ਉਹ ਆ ਜੀ ਜਿਨ੍ਹਾਂ ਲਈ ਅਸੀਂ ਕਨਫਰਮ ਹੋ ਚੁੱਕੇ ਹਾਂ। ਕਨਫਰਮ ਹਤੇ ਕਿੰਨੇ ਖਾਤੇ ਆ ਜੀ ਪੈਂਡਿੰਗ ਪਏ ਨੇ ਜੀ? ਲਗਭਗ। ਤਾਂ ਉਹ ਤਾਂ ਲਿਮਟਾਂ ਦਾ ਟੋਟਲ 150 ਨਹੀਂ ਪਰ ਬਹੁਤ ਲਿਮਟਾਂ ਅਸੀਂ ਡੋਰ ਟੂ ਡੋਰ ਜਾ ਕੇ ਚੈੱਕ ਕੀਤੀਆਂ ਨੇ ਉਹ ਸਹੀ ਵੀ ਆ। ਅੱਛਾ ਜੀ। ਓਵਰ 70-80 ਲਿਮਟਾਂ ਤੋਂ ਵੱਧ ਬੰਦੇ ਹੈ ਜੀ ਮਿਲੇ ਨੇ ਜਿਨ੍ਹਾਂ ਦੀ ਜਨਕ ਜੋ ਅਸੀਂ ਪੁੱਛਿਆ ਜੋ ਸਾਡੇ ਸਿਸਟਮ ਚ ਬੋਲਦਾ ਉਹੀ ਉਹਨਾਂ ਦੀ ਦੇਣਦਾਰੀ ਆ। ਤੇ ਉਹੀ ਫਰਜ਼ ਸਾਡੇ ਕੋਲੇ ਪਈ ਆ। ਇਸ ਮੀਨਸ ਇ ਫਿਰ ਇਹ ਆਪਾਂ ਕਹਿ ਸਕਦੇ ਹਾਂ ਵੀ ਕਿੰਨੇ ਮਾਡਲ ਸਰ ਰੋਰ ਬੈਂਕਲ ਚ ਵੀ ਤੁਹਾਡੇ ਵਾਂਗ ਅਜੇ ਨਹੀਂ ਚੈੱਕਿੰਗ ਦੇਖੋ ਜੀ ਮੈਂ ਦੋ ਬ੍ਰਾਂਚਾਂ ਚ ਚੈੱਕ ਕੀਤੀਆਂ ਨੇ ਬ੍ਰਾਂਚਾਂ ਦਾ ਕਾਫੀ ਚੈੱਕ ਕੀਤੀਆਂ ਨੇ ਪਰ ਦੋ ਬ੍ਰਾਂਚਾਂ ਚ ਮੈਨੂੰ ਜਿੱਥੇ ਕਮੀਆਂ ਪੇਸ਼ੀਆਂ ਮੇਰੇ ਸਾਹਮਣੇ ਆਈਆਂ ਤੇ ਦੋਨੇ ਬੰਦੇ ਮੈਂ ਸਸਪੈਂਡ ਕੀਤੇ ਆ ਰਾਈਟਵੇ ਮੈਂ ਜਿਸ ਦਿਨ ਮੈਂ ਚੈੱਕ ਕੀਤੀ ਸੀ ਬ੍ਰਾਂਚ ਚੀਮਾ 22 19 ਤਰੀਕ ਨੂੰ ਸ਼ਾਇਦ ਤੇ ਉਦੋਂ ਹੀ ਮੈਂ ਸ਼ਾਮ ਨੂੰ ਉਹਨੂੰ ਸਸਪੈਂਡ ਕਰਤਾ ਸੀ ਚੀਮਾ 19 ਜਨਵਰੀ ਨੂੰ ਹਾਂ ਜੀ ਹਾਂ ਜੀ ਉਜੀ ਬ੍ਰਾਂਚ ਕਿਹੜੀ ਹੈ ਇੱਕ ਮੈਂ ਬ੍ਰਾਂਚ ਚੈੱਕ ਕੀਤੀ ਸੀ ਜੀ 12 ਤਰੀਕ ਨੂੰ ਪਿੰਡਰਾ ਉੱਥੇ ਮੈਨੂੰ ਕੋਈ ਗੜਬੜ ਲੱਗੀ ਸੀਗੀ ਹਾਂਜੀ ਹਾਂਜੀ ਪਿੰਡਰਾ ਬ੍ਰਾਂਚ ਤੇ ਉਹ ਬ੍ਰਾਂਚ ਮੈਨੇਜਰ ਨੂੰ ਵੀ ਅਸੀਂ ਸੇਮ ਡੇ ਸਸਪੈਂਡ ਕਰ ਦਿੱਤਾ ਉਹ ਟੀਮ ਨੇ ਜਿਹਨੇ ਉਹ ਫੋਨ ਹੈ ਉਹ ਸੀ ਨਵੀਨ ਕੁਮਾਰ ਜੀ ਜੀਪਿੰਦਰ ਨੂੰ ਉਹਨੇ ਨਹੀਂ ਦੱਸਿਆ ਦੀਪਿੰਦਰ ਨੂੰ ਉਹਨੇ ਨਹੀਂ ਕਿਹਾ ਜੀ ਸਰ ਇਹ ਕੀ ਲੱਗਦਾ ਵੀ ਕਪਲਾ ਕਿੰਨਾ ਕਿੰਨੇ ਅਮਾਉਂਟ ਦਾ ਹੋ ਸਕਦਾ ਅਪਰੋਕਸੀਮੇਟ ਦੇਖੋ ਜੀ ਆਪਾਂ ਨਾ ਇਸ ਬਾਰੇ ਕੁਝ ਨਹੀਂ ਕਹਿ ਸਕਦੇ ਜਾਂਚ ਦਾ ਵਿਸ਼ਾ ਹੈ ਹੁਣ ਕਿਉਂਕਿ ਜਿਵੇਂ ਅਸੀਂ ਡੋਰ ਟੂ ਡੋਰ ਟੀਮਾਂ ਲਾ ਕੇ ਇਕੱਲੇ ਇਕੱਲੇ ਘਰ ਤੋਂ ਜਾ ਕੇ ਪੁੱਛ ਕੇ ਆਏ ਵੀ ਤੁਹਾਡੀ ਕਿੰਨੇ ਲੱਖ ਦੀ ਲਿਮਟ ਸੀ ਕਿੰਨੀ ਜ਼ਮੀਨ ਤੁਸੀਂ ਪਲੇਜ ਕਰਾਈ ਸੀ ਤੁਹਾਡੇ ਕੋਲ ਟੋਟਲ ਲੈਂਡ ਕਿੰਨੀ ਸੀ ਸਾਡੀ ਕੋਈ ਜਿਹੜੀ ਜੋ ਲਿਮਟ ਬਣਾਉਨੇ ਆ ਤਾਂ ਟੋਟਲ ਲੈਂਡ ਦੀ ਓਨਰਸ਼ਿਪ ਦੇ ਹਿਸਾਬ ਨਾਲ ਬਣਾਉਨੇ ਆ ਤੇ ਜਦੋਂ ਅਸੀਂ ਜਿਹੜੀ ਆਰ ਡ੍ਰੈਨ ਕਰਦੇ ਆ ਉਹ ਆਪਦੀ ਜਿੰਨੀ ਲਿਮਟ ਬਣਦੀ ਹੈ ਉਹਦੇ ਹਿਸਾਬ ਨਾਲ ਕਰਦੇ ਆ ਵੀ ਕਿੰਨਾ ਸਰਕਾਰੀ ਰੇਟ ਆ ਉਹਦੇ ਹਿਸਾਬ ਨਾਲ ਜੋ ਸਾਨੂੰ ਹਦਾਇਤਾਂ ਨੇ ਉਹਦੇ ਹਿਸਾਬ ਨਾਲ ਤੇ ਹੁਣ ਆਪਾਂ ਇਹ ਕਹਿ ਨਹੀਂ ਸਕਦੇ ਪੱਕੇ ਤੌਰ ਤੇ ਵੀ ਕਿਤ ਤੱਕ ਜਾਊਗੀ ਗੱਲ ਕਿਉਂਕਿ ਇਕੱਲੇ ਇਕੱਲੇ ਨੂੰ ਮਿਲੇ ਆ ਅਸੀਂ ਜਿਨ੍ਹਾਂ ਨੂੰ ਮਿਲ ਲਏ ਤੇ ਕਾਫੀ ਲੋਕਾਂ ਨੇ ਪਰ ਬਹੁਤੀਆਂ ਜਿਹੜੀਆਂ ਫੱਕ ਹੋ ਚੁੱਕੀਆਂ ਜ਼ਮੀਨਾਂ ਤੇ ਉਹ ਸਾਡੇ ਕੋਲ ਚੱਲ ਰਹੀਆਂ ਉਹ ਤਾਂ ਸਿੱਧਾ ਫਰਾਡ ਆ ਸਾਡੇ ਨਾਲ ਇਟ ਮੀਨਸ ਇਹ ਹੋ ਗਿਆ ਸਰ ਕਿ ਕਿਸਾਨਾਂ ਦੇ ਤਾਂ ਖਾਤੇ ਉਹ ਮਤਲਬ ਜ਼ੀਰੋ ਹੋ ਗਿਆ ਬੈਲੈਂਸ ਕਿਸਾਨਾਂ ਕਨੇ ਦਾ ਜ਼ੀਰੋ ਹੋ ਗਿਆ ਬੈਲੈਂਸ ਪਰ ਬੈਂਕ ਕੰਨੀ ਉਹ ਪੈਸੇ ਖੜੇ ਨੇ ਜੀ ਉਹਨਾਂ ਨੇ ਆਪ ਇਸਤੇਮਾਲ ਕਰ ਲੇ ਕਢਾ ਕੇ ਹਾਂ ਹਾਂ ਜੀ ਹਾਂ ਜੀ ਤੇ ਉਹ ਜਿਹੜੀ ਜਿਹੜੀ ਸਕਿਉਰਿਟੀ ਦੇ ਅਗੇਂਸਟ ਉਹਨਾਂ ਨੇ ਸਭ ਤੋਂ ਲਿਮਟ ਲਈ ਸੀ ਉਹ ਸਕਿਉਰਿਟੀ ਰੈਵਨਿਊ ਡਿਪਾਰਟਮੈਂਟ ਚ ਫੱਕ ਹੋ ਚੁੱਕੀ ਆ ਉਹ ਕਲੀਅਰ ਹੋ ਚੁੱਕੀ ਕੋਈ ਵੀ ਕਿਸਾਨ ਇਸ ਤਰ੍ਹਾਂ ਦਾ ਹੈਗਾ ਵੀ ਜਿਹਦੇ ਫੱਕ ਨਾ ਉਹ ਜੀ ਜਾਂਚ ਦਾ ਵਿਸ਼ਾ ਹੈ हां ਕਿਉਂਕਿ ਹੁਣ ਆਪਾਂ ਜਿਨ੍ਹਾਂ ਨੂੰ ਮਿਲ ਰਹੇ ਆ ਜਿਨ੍ਹਾਂ ਨੇ ਆਪਾਂ ਨੂੰ ਦੱਸਤਾ ਵੀ ਸਾਡੇ ਇੰਨੇ ਪੈਸੇ ਖੜੇ ਆ ਉਹ ਸਾਡੇ ਨਾਲ ਲਿਸਟ ਨਾਲ ਟਿਕ ਕਰ ਗਏ ਤਾਂ ਇਟ ਮੀਨਸ ਉਹ ਮੈਜੋਰਟੀ ਕਈ ਬੰਦੇ ਹੈਗੇ ਜਿਨ੍ਹਾਂ ਦਾ 70 80 ਬੰਦੇ ਤਾਂ ਮਿਲ ਗਏ ਸਾਨੂੰ ਜਿਨ੍ਹਾਂ ਦਾ ਡਾਟਾ ਸਾਡੇ ਨਾਲ ਮੈਚ ਕਰਦਾ ਸਹੀ ਉਹਨਾਂ ਕੰਨੀ ਲੋਨ ਲੱਗਦਾ ਤੇ ਸਹੀ ਲਿਮਟ ਚੱਲ ਰਹੀ ਆ ਇਹਦੀ ਪੋਸਟਲ ਅਸਿਸਟੈਂਟ ਬਣੀ ਚੁੜੀ ਸੀ ਨਾ ਹਾਂਜੀ ਹਾਂਜੀ ਇਹ ਆਪਦੇ ਫਾਦਰ ਦੀ ਜਗਾ ਆਏ ਸੀਗੇ ਜੀ ਕੰਪੈਸ਼ਨੇਟ ਗਰਾਊਂਡ ਤੇ 92 ਦੇ ਵਿੱਚ ਤੇ ਅਸੀਂ 2000 ਤੋਂ ਇਹਨਾਂ ਦਾ ਰੈਕੋਰਡ ਚੈੱਕ ਕੀਤਾ ਨਹੀਂ ਅਸਿਸਟੈਂਟ ਮੈਨੇਜਰ ਹੀ ਸਾਡੇ ਜ਼ਿਆਦਾ ਬ੍ਰਾਂਚ ਮੈਨੇਜਰ ਲੱਗੇ ਹੋਏ ਹਾਂ ਹਾਂ ਜੀ ਜ਼ਿਆਦਾਤਰ ਜਿਹੜੇ ਸਾਡੇ ਬ੍ਰਾਂਚ ਮੈਨੇਜਰ ਨੇ ਨਾ ਅਸਿਸਟੈਂਟ ਮੈਨੇਜਰ ਹੀ ਨੇ ਹਾਂ ਜੀ ਉਹਦੇ ਅਕਾਊਂਟ ਦੇ ਨਾ ਜ਼ੀਰੋ ਕਰ ਦਿੰਦੇ ਸੀਗੇ ਸਿਸਟਮ ਦੇ ਉੱਤੇ ਕਾਊਂਟ ਕਰ ਦਿੰਦਾ ਸੀ ਸਿਸਟਮ ਦੇ ਵਿੱਚ ਓਪਨ ਰਹਿਦਾ ਸੀ ਉਹ ਚੈੱਕ ਬੁੱਕ ਕਿਉਂਕਿ ਉਹ ਲੋਕ ਉੱਥੇ ਲੰਬਾ ਟਾਈਮ ਇੱਕ ਜਗ੍ਹਾ ਰਹਿਗੇ ਸਾਰੇ ਲੋਕਾਂ ਦਾ ਬਣਦੀ ਸੀਗੀ ਹੁਣ 24 ਸਾਲ ਇੱਕ ਬ੍ਰਾਂਚ ਤੁਸੀਂ ਲਾ ਦੋ ਉੱਥੇ ਪੀਐਨ ਉੱਥੇ ਕਲਰਕ ਉੱਥੇ ਕਾਊਂਟੈਂਟ ਉੱਥੇ ਅਸਿਸਟੈਂਟ ਮੈਨੇਜਰ ਤੋਂ ਭਰੋਸਾ ਇਹਨਾਂ ਬਣ ਜਾਂਦਾ ਵੀ ਲੋਕ ਕਹਿੰਦੇ ਵੀ ਸਾਡਾ ਖਾਤਾ ਨਲ ਹੋ ਗਿਆ ਪਟਵਾਰੀ ਕੋਲੇ ਸਾਡੀ ਜ਼ਮੀਨ ਫੱਕ ਹੋ ਗਈ ਚੈੱਕ ਬੁੱਕ ਤੇ ਪਾਸ ਬੁੱਕ ਜਮਾ ਕਰਾਉਣੀ ਹੁੰਦੀ ਸੀ ਉਹ ਦੇ ਦੇ ਦਿੰਦੇ ਸੀ ਉਸੇ ਚੈੱਕ ਬੁੱਕ ਨੂੰ ਉਹ ਮਿਸਯੂਜ਼ ਕਰਦੇ ਜਿਹੜੀ ਸਾਈਨ ਉਹ ਤਾਂ ਸਾਈਨ ਕਰਾ ਲੈਂਦੇ ਸੀ ਪਹਿਲਾਂ ਜਿਹੜੀ ਐਫ ਆਈ ਆਰ ਤੁਸੀਂ ਕਰਵਾਈ ਉਹ ਕਿੰਨੀ ਅਮਾਉਂਟ ਦਈ ਉਹਦੇ ਚ ਉਸ ਟਾਈਮ ਜਿਸ ਦਿਨ ਆਪਾਂ ਪਹਿਲੇ ਦਿਨ ਸਾਰੀਆਂ ਲਿੰਟਾਂ ਲੱਭੀਆਂ ਸੀ ਸਾਡੇ ਕੋਲੇ 90 ਲੱਖ ਤੱਕ ਦੀ ਅਮਾਉਂਟ ਸੀਗੀ ਤੇ ਫਿਰ ਅਸੀਂ ਉਹਦੇ ਚ ਐਫ ਆਈ ਆਰ ਕਿਉਂਕਿ ਕਰਾਉਣੀ ਜ਼ਰੂਰੀ ਸੀਗੀ ਵੀਰ ਅਮਾਉਂਟ ਜ਼ਿਆਦਾ ਸੀ ਅਸੀਂ 90 ਕ ਲੱਖ ਦੀ ਕਰਾਤੀ ਤੇ ਫਰਦਰ ਜਿੰਮੇ ਜਿੰਮੇ ਆਈ ਜਾਊਗੀ ਅਸੀਂ ਐਡ-ਆਨ ਕਰਾਂਗੇ ਹਾਂ ਜੀ ਅਸੀਂ ਐਡ-ਆਨ ਕਰਾਵਾਂਗੇ ਸਾਡੇ ਬੋਰਡ ਨੇ ਸਾਡਾ ਬਹੁਤ ਸਾਥ ਦਿੱਤਾ ਜੀ ਉਸੇ ਦੇਣ ਹੀ ਸਾਡੇ ਨਾਲ ਗਏ ਆ ਇਹ ਸਾਰੇ ਅਕਿਊਜ਼ਰ ਤਿੰਨੇ ਹੈ ਜੀ ਤਿੰਨ ਬੰਦੇ ਅਕਿਊਜ਼ਰ ਇਹ ਅਕਿਊਜ਼ 4 ਨੇ ਜੀ ਚੌਥਾ ਅਮਰਪਾਲ ਸਿੰਘ ਦੇ ਨਾਲ ਤਾਂ ਜੋਇੰਟ ਅਕਾਊਂਟ ਦੇ ਥਰੂ ਪੈਸੇ ਰੋਟੇਟ ਹੁੰਦੇ ਸੀ ਤਾਂ ਅਸੀਂ ਉਹ ਜਿਹੜਾ ਅਕਾਊਂਟ ਜੋਇੰਟ ਹੋਣ ਦੇ ਨਾਲ ਕਰਕੇ ਉਹਨਾਂ ਦੇ ਨਾਮ ਅਗਲਤ ਨਾਮ ਇੱਕ ਤਾਂ ਦੀਪਿੰਦਰ ਹੋ ਗਿਆ ਜੀ ਕਿਊਜ਼ ਇੱਕ ਉਹਨਾਂ ਦੀ ਵਾਈਫ ਆ ਜੀ ਸੁਖਵਿੰਦਰ ਕੌਰ ਵਾਇਕ ਸੁਖਵਿੰਦਰ ਕੌਰ ਹਾਂਜੀ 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 ਇੱਕ ਸੁਖਵਿੰਦਰ ਕੌਰ ਦੇ ਨਾਲ ਜਿਹਦਾ ਸਾਂਝਾ ਅਕਾਊਂਟ ਚੱਲਦਾ ਸੀ ਅਮਰਪਾਲ ਸਿੰਘ ਜੁੜਾ ਤੇ ਦੋਨਾਂ ਦੇ ਸੀ ਸੁਖਵਿੰਦਰ ਕੌਰ ਸੁਖਵਿੰਦਰ ਕੌਰ ਇਹ ਜੀ ਕੋਈ ਇਹਨਾਂ ਦੇ ਬਿਲਡਿੰਗ ਓਨਰ ਸੀਗੇ ਇਕੱਠੇ ਬਿਲਡਿੰਗ ਦਾ ਕਿਰਾਇਆ ਕਰੂ ਇਹਨਾਂ ਨੂੰ ਇਕੱਠਿਆਂ ਨੂੰ ਆਉਦਾ ਹੁੰਦਾ ਸੀਗਾ ਸੁਖਵਿੰਦਰ ਕੌਰ ਤੇ ਅਮਰਪਾਲ ਨੂੰ ਬੇਟੀ ਦਾ ਵੀ ਨਾਮ ਜੀ ਬੇਟੀ ਦਾ ਨੋ ਅਸੀਂ ਸਮਰੀ ਸੰਪ੍ਰੀਤ ਕੌਰ ਇਹ ਐਨ ਆਰ ਆਈ ਹੈ ਜੀ ਇਹ ਬੇਟੀ ਸਾਨੂੰ ਸੁਣਨ ਚ ਆਇਆ ਜੀ ਐਨ ਆਰ ਆਈ ਕਿਉਂਕਿ ਬਾਹਰ ਪੜ੍ਹਨ ਗਈ ਸੀ ਹੁਣ ਇੱਥੇ ਆਈ ਹੋਈ ਸੀ ਕਿਉਂਕਿ ਇਹਨਾਂ ਦੀ ਬੇਟੀ ਦੇ ਅਕਾਊਂਟ ਚੋਂ ਪੈਸੇ ਗਏ ਇਹਨਾਂ ਦੇ ਬੈਂਕ ਚੋਂ ਹਾਂਜੀ ਹਾਂਜੀ ਸਾਰੇ ਇੱਥੇ ਕੋਈ ਨਹੀਂ ਅਰੈਸਟ ਹੋਇਆ ਨਹੀਂ ਸਾਡੀ ਜਾਣਕਾਰੀ ਚ ਨਹੀਂ ਹੈ ਜਿਹੜਾ ਮੈਨੇਜਰ ਉਹ ਬਾਹਰ ਹੈ ਕਿ ਨਹੀਂ ਅਸੀਂ ਕੁਝ ਨਹੀਂ ਕਹਿ ਸਕਦੇ ਜੀ ਬੱਸ ਮੈਨੂੰ ਕੋਈ ਜਾਣਕਾਰੀ ਨਹੀਂ ਉਹ ਉਦੋਂ ਇੱਥੇ ਸੀਗਾ ਅਸੀਂ ਐਫ ਆਈ ਆਰ ਕਰਾਈ ਉਦੋਂ ਤੋਂ ਪਹਿਲਾਂ ਇੱਥੇ ਸੀ ਐਮ ਡੀ ਸਾਹਿਬ ਵੈਸੇ ਹਿੰਦੂ ਈ ਬੰਦੇ